ਇੱਕ ਮਿੰਟ, ਇੱਕ ਖੜ ਜਾਓ। ਤੁਸੀਂ ਮੈਨੂੰ ਹੁਣ ਇਹ ਗੱਲ, ਪੰਜਾਬੀ ਸਮਝਦੇ ਹੋ ਨਾ ਤੁਸੀਂ? ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੀ ਚਲੋ ਡਿਗਰੀ ਕੰਪਲੀਟ ਨਹੀਂ ਸੀ, ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ, ਅਧਿਕਾਰ ਕਿਹਨੇ ਦਿੱਤਾ? ਸਾਰੇ ਸਾਡੇ ਕੋਲੇ ਪ੍ਰੂਫ ਪਏ ਹੋਏ। ਦਿਖਾ ਦਾਂ?
ਜੀ, ਚੈਟ ਡਿਲੀਟ ਕਰਨ ਨਾਲ ਨਾ ਡਿਲੀਟ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ।
ਰਿਕਵਰੀ ਕਰ ਲਈ ਸਾਰੇ ਮੈਸੇਜਾਂ ਦੀ। ਆਪਦੇ ਕਹੀ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ, ਠੀਕ ਹੈ? ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ। ਜੇ ਤਾਂ ਆਪਦੀ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ, ਗੁੱਡੀ ਤੋਂ ਗਲਤੀ ਮੰਨਦੇ ਹੋ, ਗੁੱਡੀ ਦੇ ਪੈਰੀਂ ਹੱਥ ਲਾਉਂਦੇ ਹੋ, ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ, ਠੀਕ ਹੈ? ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ।
ਮੈਂ ਇਸੀ ਕਰਕੇ
ਆਪਦੇ ਘਰੇ ਜਵਾਕ ਹੈਗੇ? ਜਵਾਕ ਹੈਗੇ ਘਰੇ? ਹੈਗੇ ਆ ਨਾ? ਉਹਨਾਂ ਨੂੰ ਵੀ ਕਦੀ ਕੋਈ ਇਹੋ ਜਿਹੀ ਗੱਲ ਕਹੀ? ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ?
ਵਾਲੀ ਕੋਈ ਗੱਲ ਨਹੀਂ ਕੀਤੀ ਹੈ।
ਦਿਖਾ ਦਾਂ ਮੈਂ?
ਮੇਰੀ 36।
ਦਿਖਾ ਦਾਂ? ਚੈਨਲਾਂ ਤੇ 1-1 ਵਜੇ ਰਾਤ ਨੂੰ ਮੈਸੇਜ ਕਰਨ ਦਾ ਤੁਹਾਡਾ ਕੀ ਹੱਕ ਬਣਦਾ? ਆਹ ਟਾਈਮ, ਆਹ ਗੱਲ ਕਰਨ ਦਾ ਵੇ ਤਾਂ ਵੇਖੋ, ਤਰੀਕਾ ਵੇਖੋ ਤੁਸੀਂ। ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਹੈ।
चाह रहे हैं ना कि मैं माफी मांग लूं, मैं मांग लूंगा।
ਨਹੀਂ, ਮਾਫੀ ਐਂ ਨਹੀਂ ਮੰਗਣੀ।
मेरे साथ कंफर्टेबल होने का क्या है? रात को 1 बजे मैसेज मैंने जरूर किए हैं, जो इन्होंने मैसेज
ਅਸੀਂ ਹੋ ਜਾਂਦੇ ਹਾਂ ਕੰਫਰਟੇਬਲ ਤੇਰੇ ਨਾਲ।
ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ
ਵੀ ਮੈਂ ਗਲਤੀ ਨਹੀਂ ਕੀਤੀ ਹੈਗੀ, ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੇ।
ਸਰ, ਮੈਂ ਫਿਜ਼ੀਕਲ ਹੋਣ ਦੀ ਕੋਈ ਇਹਨਾਂ ਦੇ ਨਾਲ ਗੱਲ ਨਹੀਂ ਕੀਤੀ।
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾਣਾ, 5 ਮਿੰਟ 'ਚ ਮਨਾ ਲੈਣਾ, ਮੈਂ ਤੁਹਾਨੂੰ ਦੱਸਾਂ।
ਮੈਂ ਜਿਹੜੀ ਸਰ ਫਿਜ਼ੀਕਲ ਹੋਣ ਦੀ
ਠੀਕ ਹੈ? ਸ਼ਰਮ ਹੈਗੀ ਪੂਰਾ? ਸ਼ਰਮ ਹੈਗੀ? ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ?
ये सर 5 दिन आए हैं यहाँ पे, आप इनको पूछो, मैंने इनको कभी
ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕਦੇ ਹੋ। ਆਪ ਹੀ ਇੰਟਰਵਿਊ ਲਈ, ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੈਂਦੀ, ਤੇਰੇ ਨਾਲ ਸਰੀਰਕ ਸੰਬੰਧ ਬਣਾ ਲੈਂਦੀ, ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ।
ਗਲਤ ਐਲੀਗੇਸ਼ਨ ਹੈ ਸਰ ਸਾਰੀ।
ਗਲਤ ਹੈ ਨਾ?
ਲਈ ਮੈਂ ਇਹਨਾਂ ਨੂੰ ਕਭੀ ਨਹੀਂ ਕਿਹਾ।
ਗਲਤ ਹੈ ਨਾ ਐਲੀਗੇਸ਼ਨ ਹੈ? ਗਲਤ ਹੈ ਨਾ ਐਲੀਗੇਸ਼ਨ ਹੈ?
ਸਰ।
ਅਸੀਂ ਮਨਾ ਲੈਣੀ ਗੱਲ, ਅਸੀਂ ਮਨਾ ਲਾਂਗੇ ਗਲਤੀ ਇਹ।
ਸਰ, ਮੈਂ ਇੱਕ ਗੱਲ ਕਹਿਣੀ ਆ ਸਰ, ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਇਸ ਚੀਜ਼ ਬਾਰੇ, ਜਦੋਂ ਤੁਸੀਂ ਕਿਹਾ ਵੀ ਮੇਰੀ ਕਰੈਕਟਰ ਬਾਰੇ ਬੋਲਿਆ ਆ, ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ, ਅਗਰ ਮੈਂ ਤੈਨੂੰ ਦੁੱਖ ਦਵਾਂ, ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੀ ਨਾ ਇਹ ਗੱਲ? ਇੱਥੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ ਬੈਠੀ ਸੀ, ਮੈਂ ਰੋਣ ਲੱਗੀ।
ਫੇਰ ਇੱਕ ਮਿੰਟ, ਇੱਕ ਮਿੰਟ, ਫੇਰ ਤੁਸੀਂ, ਇੱਕ ਮਿੰਟ, ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਊਂਗੀ ਤੂੰ? ਤੈਨੂੰ ਕਰਕੇ ਦੱਸਾਂਗੇ ਵੀ ਅਸੀਂ ਕੀ ਕਰ ਸਕਦੇ।
बोला सर, कर क्या
ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ। ਇਹ ਗੁੰਡਾਗਰਦੀ ਨਹੀਂ ਅਸੀਂ ਇੱਥੇ ਚੱਲਣ ਦੇਣੀ। ਅਹੁਦੇਦਾਰ ਹੋਊਂਗਾ ਤੂੰ ਆਪਦੇ ਕੋਲੇ, ਅਹੁਦਾ ਹੋਊਗਾ ਤੇਰੇ ਕੋਲੇ, ਡਿਪਾਰਟਮੈਂਟ ਦਾ ਅਫਸਰ ਵੀ ਹੋਊਂਗਾ ਤੂੰ, ਠੀਕ ਹੈ? ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖੀਂ।
ਪਲੀਜ਼ ਮੈਨੂੰ ਮਾਫ ਕਰੋ, ਮੇਰੇ ਵੱਲੋਂ ਕੀ ਚਾਹੁੰਦੇ ਹੋ?
ਇੱਕ ਮਿੰਟ, ਮਾਫੀ ਕਾਹਦੀ? ਜੇ ਤੂੰ ਗਲਤੀ ਨਹੀਂ ਕੀਤੀ, ਮਾਫੀ ਕਾਹਦੀ ਫਿਰ?
ਜੋ ਵੀ ਕਹਿ ਰਹੇ ਹੋ ਹੁਣ ਸਰ, ਮੈਂ ਕੀ ਕਰਾਂ?
ਮੈਂ ਨਹੀਂ ਕਹਿ ਰਿਹਾ ਹੈਗਾ, ਤੇਰੀ ਕਰਤੂਤ ਕਹਿ ਰਹੀ ਹੈ ਇਹ, ਅਸੀਂ ਨਹੀਂ ਕਹਿ ਰਹੇ ਹੈਗੇ।
ਤੁਸੀਂ ਗੱਲ ਕਰ ਰਹੇ, ਮਾਫੀ ਕਿਸ ਚੀਜ਼ ਦੀ ਮੰਗ ਰਹੇ ਹੋ?
ਮਾਫੀ ਕਿਸ ਚੀਜ਼ ਦੀ ਫਿਰ? ਜੇ ਗਲਤੀ ਕੀਤੀ ਨਹੀਂ ਫਿਰ ਮਾਫੀ ਕਿਸ ਚੀਜ਼ ਦੀ? ਯਾਰ ਕੀ ਹੁੰਦਾ?
ਕੀ ਹੁੰਦਾ ਯਾਰ? ਹੈ ਯਾਰ ਕੀ ਹੁੰਦਾ? ਤੇਰੀ ਯਾਰ ਲੱਗਦੀ ਓ?
ਠੀਕ ਰੱਖੋ ਨਾ, ਸਾਡੇ ਸਾਹਮਣੇ ਤੂੰ ਕਿੱਦਾਂ ਬੋਲ ਰਿਹਾਗਾ, ਠੀਕ ਹੈ ਨਾ?
ਅਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਆ ਤੇ ਉਹ ਕੱਲੀ ਆ ਤੇਰੇ ਕੋਲ ਬੈਠਦੀ ਹੋਣੀ, ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ।
ਆਪਦੀ ਗਲਤੀ ਮੰਨਦਾ ਹੈ ਨਾ ਹੋਈ ਹੈ?
ਮੈਂ ਮੰਨਦਾ।
ਮੰਨਦਾ ਨਾ ਬੰਦ ਕਮਰੇ 'ਚ? ਜੇ ਤਾਂ ਗਲਤੀ ਮੰਨਦਾ ਹੈ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂੰਗੀ ਇੱਥੇ। ਜੇ ਤੂੰ ਕਹੇਂ ਇਹਨੂੰ ਰਿਜ਼ਾਈਨ ਦੇਣਾ, ਠੀਕ ਹੈ, ਤਾਂ ਜਾਂ ਇਹ ਨਹੀਂ ਕੰਮ ਕਰੂੰਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ, ਠੀਕ ਹੈ? ਇਹ ਗੁੰਡਾਗਰਦੀ ਨਹੀਂ ਤੁਸੀਂ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ ਅਸੀਂ। ਕਾਰਵਾਈ ਤਾਂ ਅਸੀਂ ਕਰਨੀ ਹੈ, ਉਹ ਤਾਂ ਅਸੀਂ ਆਪਦੀ ਬਿਹੇਵ ਤੇ ਕਰਨੀ ਹੈ ਕਾਰਵਾਈ। ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ, ਠੀਕ ਹੈ? ਨਹੀਂ ਨਹੀਂ ਨਹੀਂ, ਮੰਗਣੀ ਪੈਣੀ। ਖੜੇ ਹੋ ਤੁਸੀਂ, ਮੰਗਣੀ ਪੈਣੀ। ਮਾਤਾ ਜੀ ਖੜੇ ਹੋ, ਖੜੇ ਹੋ, ਲਾ ਪੈਰੀਂ ਹੱਥ, ਦੋਵਾਂ ਦੇ ਪੈਰੀਂ ਹੱਥ ਲਾ। ਕਹਿ ਪੈਰੀਂ ਹੱਥ ਹੈ। ਹੁਣ ਕਹੀਂ ਯਾਰ, ਹੁਣ ਕਹੀਂ ਯਾਰ ਤੂੰ, ਠੀਕ ਹੈ? ਹੁਣ ਕਹੂੰ ਯਾਰ।
ਤੂੰ ਨੌਕਰੀ ਕਰ ਨਹੀਂ ਸਕਦਾ ਜਾਂ ਮੇਰੀ ਬੇਟੀ ਕਰੂਗੀ ਜਾਂ ਤੂੰ ਦੇ ਕੀ ਆ? ਸਮਾਜ ਵਿੱਚ ਤਾਂ ਹੀ ਨਹੀਂ ਕੰਮ ਕਰ ਸਕਦੀਆਂ ਕੁੜੀਆਂ, ਤੁਹਾਡੇ ਵਰਗਿਆਂ ਨੇ ਲਾਹਨਤਾਂ ਲਾਈਆਂ ਹੋਈਆਂ, ਕੰਮ ਨਹੀਂ ਕਰਨ ਦਿੰਦਾ ਤੁਸੀਂ ਬੇਟੀਆਂ ਨੂੰ।
ਜੇ ਅੱਜ ਤੋਂ ਬਾਅਦ ਦੁਬਾਰਾ ਇਕੱਲੀ ਇਹ ਕੁੜੀ ਨਹੀਂ, ਕੋਈ ਵੀ ਇਸ ਦਫ਼ਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ, ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ, ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ, ਕੋਈ ਵੀ ਇਦਾਂ ਦਾ ਮੈਸੇਜ ਚੱਲ ਗਿਆ, ਜਾਂ ਤੂੰ ਨਹੀਂ ਰਹੂਗਾ ਜਾਂ ਅਸੀਂ ਨਹੀਂ ਰਵਾਂਗੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੂੰ ਸੱਚਾ ਸੀ ਨਾ, ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ?
ਕਿਉਂ ਕੀਤੇ?
ਇਹ ਗੱਲ ਦਾ ਮੈਨੂੰ ਜਵਾਬ ਦੇਈਂ ਮਾੜਾ ਜਿਹਾ।
ਜੇ ਤੂੰ ਸੱਚਾ ਸੀ।
ਇੱਕ ਮਿੰਟ, ਜੇ ਤੂੰ ਸੱਚਾ ਹੀ ਤੂੰ ਫੋਨ ਫੜ ਕੇ ਮੈਸੇਜ ਤੇ ਕਿਉਂ ਡਿਲੀਟ ਕੀਤੇ ਕੁੜੀ ਦੇ? ਕਿਉਂ ਕੀਤੇ? ਕਿਉਂ ਕੀਤੇ? ਗਲਤੀ ਸੀ ਨਾ, ਹੈਗੀ ਸੀ ਨਾ?
ਬਟ ਮੇਰੀ ਨਹੀਂ ਹੋਗਾ।
ਕੀ ਵੀ ਕੱਲ੍ਹ ਨੂੰ ਦੁਬਾਰੇ ਨਾ ਕਰੂੰਗਾ। ਕੀ ਸ਼ਿਓਰਟੀ ਇਸ ਚੀਜ਼ ਦੀ?
ਮੇਰਾ ਨੰਬਰ ਮੋਬਾਈਲ ਲੈ ਜਾਓ।
ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗਜ਼ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਬਾਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜਿਹੀ ਗਲਤੀ ਨਹੀਂ ਕਰੂੰਗਾ, ਆਪਦੀਆਂ ਬੱਚੀਆਂ ਸਮਝੂੰਗਾ ਇਹਨਾਂ ਨੂੰ। ਇੰਗਲਿਸ਼ ਚ ਲਿਖ ਚਾਹੇ ਹਿੰਦੀ ਚ ਲਿਖ, ਲਿਖ ਆਪਣਾ ਨਾਮ ਲਿਖ ਪਹਿਲਾਂ, ਆਪਦਾ ਅਹੁਦਾ ਲਿਖ, ਦਫ਼ਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ।
With any female in future shall entitle your NGO to take whatever actions clearly ਲਿਖ। ਡਾਕਟਰ ਨਹੀਂ ਹੈਗਾ ਤੂੰ।
ਉਹ ਤੇ ਮੋਬਾਈਲ ਨੰਬਰ ਤੇ ਸਟੈਂਪ ਲਾਓ ਆਪਦੀ।
ਹਾਂਜੀ ਸਰ, ਠੀਕ ਹੈ ਜੀ।